ਦੇਖ ਸਕਦੇ ਹਾਂ ਦੋਸਤੋ, ਜਿਹੜਾ ਸਤਲੁਜ ਦਰਿਆ ਦਾ ਕਹਿਰ ਆ, ਕਿੰਨੇ ਲੋਕਾਂ ਦੀਆਂ ਜ਼ਮੀਨਾਂ, ਘਰ ਢਹਿ ਗਏ, ਤੂੜੀ ਤੰਦ ਰੁੜ ਗਿਆ, ਪੱਠੇ ਤੱਕ ਮਰ ਗਏ, ਰਿਹਾ ਹੀ ਕੱਖ ਨਹੀਂ। ਕਹਿਣ ਤੋਂ ਭਾਵ ਖਤਮ ਹੋ ਗਿਆ ਕੰਮ। ਜਿਨ੍ਹਾਂ ਦੀਆਂ ਜ਼ਮੀਨਾਂ ਬਿਲਕੁਲ ਝੋਨਾ ਸੋਨੇ ਵਰਗਾ ਫਸਲਾਂ ਸੀ ਤੇ ਇਹ ਵੀਰਾਂ ਦੀ ਛੇ ਕਿੱਲੇ ਜ਼ਮੀਨ ਸੀ ਜਿਹੜੀ ਦਰਿਆ ਨੇ ਅਜੇ ਦੋ ਹਜ਼ਾਰ ਤੇਈ ਚ ਪੱਧਰੀ ਕੀਤੀ ਨਾ।
ਹਾਂਜੀ ਹਾਂਜੀ।
ਤੇ ਕੀ ਗੱਲਬਾਤ ਆ, ਕੀ ਹੋਈ ਆ ਜਦੋਂ ਵੇਖੋ ਤੁਹਾਡੀ ਛੇ ਕਿੱਲੇ ਜ਼ਮੀਨ ਆ, ਤੁਸੀਂ ਅਜੇ ਵੇਖੋ ਕਿੰਨੀ ਜਿਹੜਾ ਟਰੈਕਟਰ ਵੀ ਦੱਸਦੇ ਗਹਿਣੇ ਪਾ ਰਿਹਾ, ਕੀ ਗੱਲਬਾਤ ਹੋਈ ਅਸੀਂ ਜੀ?
ਇਹ ਵੀਰ ਜੀ, ਆਪਾਂ ਨਾ ਛੇ ਕਿੱਲੇ ਜ਼ਮੀਨ ਮਤਲਬ ਪੱਧਰੀ ਕਰਾਈ ਸੀਗੀ ਤੇ ਟਰੈਕਟਰ ਕੁੱਤੀ ਵਾਲੇ ਪਿੰਡ 'ਚ ਗਹਿਣੇ ਪਿਆ ਆਪਣਾ, ਤੇ ਤੁਹਾਡੇ ਪਿੰਡ 'ਚੋਂ ਮਿੱਟੀ ਲਿਆ ਕੇ ਪਾਈ ਆਪਾਂ।
ਹੂੰ। ਅੱਛਾ। ਹਾਂਜੀ।
ਇੱਕੋ ਕਿੱਲਾ ਬਣਿਆ ਸੀ ਤੇ ਫਿਲਹਾਲ ਦੋ ਕਿੱਲੇ, ਮਤਲਬ ਦੋ ਲੱਖ ਦੇ ਵਿੱਚ ਇੱਕੋ ਕਿੱਲਾ ਬਣਿਆ ਸੀ ਤੇ ਦੋ ਹਜ਼ਾਰ ਤੇਈ 'ਚ ਬਣਾਇਆ ਸੀ, ਤੇ ਪਰ ਹੁਣ ਫੇਰ ਪਾਣੀ ਆ ਗਿਆ।
ਹੂੰ। ਅੱਛਾ, ਤੇ ਕਿੰਨੇ ਕਰਜ਼ਾਈ ਹੋ ਚੁੱਕੇ ਜੇ ਤੁਸੀਂ ਜਦੋਂ ਦੇ?
ਹੁਣ ਭਾਜੀ ਦੋ ਲੱਖ ਦੋ ਲੱਖ ਤੇ ਇਹ ਹੋ ਗਏ ਆ ਤੇ ਦਸ ਲੱਖ ਰੁਪਈਆ ਮੇਰੇ ਹਿਸਾਬ ਨਾਲ ਬੈਂਕ ਦਾ ਹੋਣਾ, ਉਹ ਵੀ ਗੇੜੇ ਮਾਰਦੇ ਆ ਰੋਜ਼।
ਹਾਂਜੀ। ਅੱਛਾ। ਵੀ ਜਦੋਂ ਫਸਲ ਹੀ ਨਹੀਂ ਹੋਈ ਕੋਈ, ਹੈ ਨਾ?
ਆਹੋ, ਤੇ ਹੁਣ ਫਸਲ ਹੁੰਦੀ ਤੇ ਫਿਰ ਤਾਂ ਤੇ ਕਿਤੇ ਨਾ ਕਿਤੇ।
ਬਸ ਸਹੀ ਗੱਲ।
ਫਿਲਹਾਲ ਆਪਣੇ ਘਰੇ ਕੁਛ ਵੀ ਨਹੀਂ ਹੋਣਾ ਕੋਈ।
ਤੇ ਖਾਣ ਪੀਣ ਨੂੰ, ਰੋਟੀ ਪਾਣੀ ਲਈ ਕੁਝ ਹੈਗਾ? ਕੋਈ ਅਨਾਜ ਪਾਣੀ ਆਉਂਦਾ ਤੁਹਾਡੇ ਤੱਕ, ਆਟਾ ਉਟਾ ਕੋਈ?
ਫਿਲਹਾਲ ਇੰਨਾ ਨਹੀਂ, ਹਿਸਾਬ ਨਾਲ ਹੀ ਆ। ਕੋਈ ਆ ਕਿਤੇ ਕਿਤੇ ਬਾਬੇ ਆਉਂਦੇ ਆ, ਪ੍ਰਸ਼ਾਦਾ ਪਾਣੀ ਦੇ ਜਾਂਦੇ ਆ।
ਤੇ ਘਰ ਵੀ ਤੁਹਾਡਾ ਢਹਿ ਗਿਆ ਸੀ ਉਦੋਂ?
ਹਾਂਜੀ ਹਾਂਜੀ, ਘਰ ਆਪਣਾ ਡਿੱਗ ਪਿਆ ਸੀਗਾ ਤੇ ਬਾਬਿਆਂ ਨੇ ਬਣਾ ਕੇ ਦਿੱਤਾ ਸੀ।
ਹਾਂਜੀ। ਅਕਾਲ ਅਕੈਡਮੀ ਨੇ ਬਣਾਇਆ ਸੀ?
ਹਾਂਜੀ ਹਾਂਜੀ, ਉਹ ਜਦੋਂ ਤੁਸੀਂ ਪਹਿਲਾਂ ਵੀਡੀਓ ਬਣਾਈ ਸੀ ਨਾ ਆਣ ਕੇ, ਉਹ ਵੀਡੀਓ ਦੇਖ ਕੇ ਤੇ ਬਾਅਦ ਚ ਅਕਾਲ ਅਕੈਡਮੀ ਵਾਲੇ ਆਏ ਤੇ ਉਹਨਾਂ ਬਣਾ ਕੇ ਦਿੱਤਾ।
ਬਿਲਕੁਲ ਜੀ। ਹਾਂਜੀ। ਵੀ ਉਦੋਂ ਲੋਕਾਂ ਨੇ ਬਾਂਹ ਫੜੀ ਸੀ ਨਾ, ਵੀ ਅਜੇ ਕੰਮ ਪੂਰਾ ਸਹੀ ਟਿਕਾਣੇ ਤੇ ਨਹੀਂ ਸੀ ਗਿਆ ਹਨਾ, ਤੇ ਉਹਨਾਂ ਚਿਰ ਨੂੰ ਫਿਰ ਪਾਣੀ ਆ ਗਿਆ।
ਹਾਂਜੀ ਹਾਂਜੀ। ਅਜੇ ਗੱਡੀ ਲਈ ਤੇ ਜਾਣ ਹੀ ਦਈ ਸੀ ਤੇ ਫੇਰ ਪਾਣੀ ਆ ਗਿਆ। ਹੁਣ ਵੇਖ ਲਓ, ਤੁਹਾਡੇ ਸਾਹਮਣੇ ਹੀ ਆ ਕੀ ਬਣਿਆ ਪਿਆ।
ਵੇਖ ਲਓ। ਬਿਲਕੁਲ ਜੀ। ਤੇ ਆਪਣੀ ਮੋਟਰ ਬਾਈ ਜੀ ਬਿਲਕੁਲ ਉਹ ਟਰਾਂਸਫਾਰਮ ਦੇ ਨਾਲ ਪਾਣੀ ਲੱਗਾ ਪਿਆ, ਸਿਰਫ ਟਰਾਂਸਫਾਰਮ ਦੇ ਨਾਲ ਪੂਰਾ ਖਹਿ ਕੇ ਜਾਣ ਦਿਆ। ਤੇ ਵੇਖੋ ਜਿਹੜਾ ਛੇ ਪੰਜ ਛੇ ਫੁੱਟ ਉੱਚਾ ਹੁੰਦਾ ਤੇ ਪੂਰੀ ਉਚਾਈ ਤੇ ਟਰਾਂਸਫਾਰਮ ਲਾਇਆ, ਉਹ ਬੇਰੀ ਲਾ ਕੇ ਪੈਲੀ ਆ। ਤੇ ਆਹ ਘਰ ਇਹਨਾਂ ਦਾ ਢਹਿ ਗਿਆ ਸੀ। ਆ ਭੈਣ ਵਿਚਾਰੀ, ਕਿਉਂਕਿ ਬੜਾ ਔਖਾ ਹੈ ਜੀ ਜਿਹੜਾ ਸਾਰੇ ਵੀਰ ਪਰਿਵਾਰ ਬੜਾ ਮਜਬੂਰੀ ਹੈ, ਕਿਉਂਕਿ ਬਾਪੂ ਵੀ ਸਿਰ ਤੇ ਨਹੀਂ ਆ
ਨਹੀਂ ਬਾਪੂ ਜੀ, ਫਿਰ ਬਾਪੂ ਜੀ ਡੈਥ ਇਹ ਆਪ ਹੀ ਕਰਨਾ ਪੈਂਦਾ ਜੀ।
ਤੇ ਆਪ ਹੀ ਸਾਰਾ ਕਰਨਾ ਪੈਂਦਾ ਵਾ। ਤੇ
ਇਹ ਘਰ ਨੂੰ ਵੀ ਤੇੜਾਂ ਪੈ ਗਈਆਂ ਵਾ, ਇਹ ਡਿੱਗਣ ਹੀ ਵਾਲਾ ਬਸ ਥੋੜੇ ਟਾਈਮ
ਇਹ ਵੀ ਬੈਠ ਰਿਹਾ ਨਾ। ਬਿਲਕੁਲ ਜੀ, ਬਿਲਕੁਲ। ਇੱਕ ਮਿੰਟ। ਤੇ ਹੋਰ ਬਾਊ ਕੀ, ਮੈਂ ਆਪਣਾ ਪਾਣੀ ਤੁਹਾਡਾ ਦੋ ਹਜ਼ਾਰ ਤੇਈ ਚ ਵੀ ਆ ਗਿਆ ਸੀ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਉਦੋਂ ਵੀ ਆਪਣਾ ਬਹੁਤ ਨੁਕਸਾਨ ਹੋਇਆ ਵਾ ਤੇ ਖਾਲਸਾ ਏਡ ਵਾਲੇ ਨੇ ਪੱਧਰੀਆਂ ਕੀਤੀਆਂ ਪਰ ਰੇਤਾ ਕੀਤੀ ਆ, ਸਾਨੂੰ ਮਿੱਟੀ ਨਹੀਂ ਪਾ ਕੇ ਦਿੱਤੀ।
ਅਜੇ ਖਾਸ ਸਿਰੇ ਪੱਧਰੇ ਕਰਕੇ ਗਏ ਸੀਗੇ।
ਹਾਂ, ਬਸ ਕੱਲਾ ਪੱਧਰਾ ਕੀਤਾ, ਮਿੱਟੀ ਨਹੀਂ ਪਾ ਕੇ ਦਿੱਤੀ। ਹੁਣ ਅਸੀਂ ਕਰਜ਼ਾ ਚੁੱਕ ਕੇ ਮਿੱਟੀ ਪਾਈ ਆ ਤੇ ਹੁਣ ਫੇਰ ਰੋੜ ਕੇ ਲੈ ਗਿਆ ਵਾ।
ਫੇਰ ਹੁਣ ਕਿੰਨੇ ਕੁ ਦੇ ਕਰਜ਼ਾਈ ਆਪਾਂ?
ਹੁਣ ਅਸੀਂ ਘੱਟੋ ਘੱਟ ਦਸ ਲੱਖ ਤੇ ਸਾਡਾ ਬੈਂਕ ਦਾ ਹੈ ਤੇ ਚਾਰ ਪੰਜ ਲੱਖ ਇਹ ਆ, ਤੇ ਝੋਨਾ ਵੀ ਆਪਾਂ ਸਾਰਾ ਛੇ ਕਿੱਲੇ ਲਾਏ ਆ।
ਠੀਕ ਆ।
ਹੁਣ ਵੇਖੋ ਸਰਕਾਰ ਕੀ ਕਰਦੀ ਹੈ ਵੀਰ ਜੀ।
ਬਿਲਕੁਲ ਜੀ, ਬਿਲਕੁਲ।
ਸਾਡੇ ਤੋਂ ਸਾਰਾ ਹੁਣ ਧਰਤੀ ਵੀ ਸਾਰੀ ਬਹਿ ਗਈ ਅੰਦਰ ਜਿਹੜੇ ਆ।
ਬਿਲਕੁਲ ਕਰਜ਼ੇ ਖਤਮ ਹੋ ਗਿਆ ਆਪੇ ਪਹਿਲੇ ਆ ਘਰ ਵੀ ਬੈਠ ਰਿਹਾ।
ਹਾਂਜੀ, ਘਰ ਵੀ ਆ ਪਾਣੀ ਦੇ ਵਿੱਚ ਆ।
ਹਾਂਜੀ।
ਤੇ ਕੀ ਮੰਗ ਕਰਦੇ ਆ ਵੀ ਜੇ ਕਿਤੇ ਜ਼ਮੀਨਾਂ ਪੱਧਰੀਆਂ ਕਰਕੇ ਮਿੱਟੀ ਪਾ ਕੇ ਜੇ ਕਿਤੇ ਸਰਕਾਰ ਜਾਂ ਖਾਲਸਾ ਦੇ ਕੋਈ ਵੀ ਸੰਸਥਾ ਵਾਲੇ ਕਰ ਦੇਣ ਤਾਂ?
ਬਹੁਤ ਬਹੁਤ ਧੰਨਵਾਦ ਹੋਊ ਉਹਨਾਂ ਦਾ ਕਿ ਜੇ ਸਾਡੀ ਪੈਲੀ ਬਣਾ ਦੇਣਗੇ ਤਾਂ,
ਆਪਾਂ ਤਾਂ ਧੰਨਵਾਦ ਹੀ ਕਰਾਂਗੇ ਜੀ ਜੇ
ਜੇ
ਕਿਉਂਕਿ ਅਸੀਂ ਇੰਨੇ ਜੋਗੇ ਨਹੀਂ ਹੈਗੇ ਵੀ ਪੈਲੀ ਨਹੀਂ ਬਣਾ ਸਕਦੇ ਅਸੀਂ।
ਆਪਣੀਆਂ ਜ਼ਮੀਨਾਂ ਬਣ ਜਾਣ।
ਇੰਨੇ ਜੋਗੇ ਨਹੀਂ ਹੈਗੇ, ਭੈਣ ਦੱਸਦੀ ਆ ਵੀ ਪੈਲੀ ਨਹੀਂ ਬਣਾ ਸਕਦੇ। ਵੇਖੋ ਵਾਕਿਆ ਹੀ ਕਿੱਥੋਂ ਬਾਈ ਜੀ, ਅਜੇ ਤਾਂ ਗੱਡੀ ਲੀਹ ਤੇ ਹੀ ਆਉਂਦਿਆਂ ਆਉਂਦਿਆਂ ਸਮਾਂ ਲੱਗਣਾ ਸੀ, ਕੋਈ ਦਸ ਸਾਲ ਲੰਘਣੇ ਸੀ ਜੇ ਉਹ ਵੀ ਆਪ ਖੇਤੀ ਕਰਦੇ ਕਰਦੇ ਹੈ ਨਾ, ਤੇ ਬੈਂਕ ਦਾ ਕਰਜ਼ਾ, ਲੋਨ, ਟਰੈਕਟਰ ਵੀ ਦੱਸਦੇ ਵੀ ਟਰੈਕਟਰ ਮਾਤਾ ਦੀ ਗਹਿਣੇ ਪਾਏ ਹੋਏ ਆ, ਉਹ ਵੀ ਔਖਾ ਹੋ ਗਿਆ ਨਾ ਕੰਮ।
ਹਾਂਜੀ, ਪਾਇਆ ਜੀ। ਤੇ ਇੱਕ ਕੰਮ ਹੋਰ ਹੈ, ਆਪਾਂ ਨਾ ਭੱਜ ਨੱਸ ਕੇ ਟਰਾਂਸਫਾਰਮ ਲਵਾਇਆ ਸੀਗਾ ਤੇ ਟਰਾਂਸਫਾਰਮ ਫੇਰ ਡਿੱਗ ਪਿਆ ਪਾਣੀ 'ਚ।
ਹਾਂਜੀ, ਫਿਰ ਡੁੱਬ ਪਿਆ,
ਵੀ ਇਹ ਅੱਗੇ ਵੀ ਟਰਾਂਸਫਾਰਮ ਸਾਡਾ ਲੱਭਾ ਨਹੀਂ ਤੇ ਐਰਕੀ ਫੇਰ ਡਿੱਗ ਪਿਆ।
ਦੋ ਵਾਰ ਡਿੱਗ ਪਿਆ, ਫਿਰ
ਉਹ ਵੀ ਮੁਸ਼ਕਲ ਹੀ ਹੈ ਕਿਉਂਕਿ ਪਾਣੀ ਦੇ ਵਿੱਚ ਕਿੱਥੋਂ ਲੱਭਣਾ ਉਹ।
ਬੜਾ ਔਖਾ ਹੋ ਗਿਆ ਹਨਾ।
ਹਾਂਜੀ
ਤੇ ਕੀ ਹੋਣਾ ਚਾਹੀਦਾ ਹੁਣ ਇਹਨੇ ਵੀ ਕਰਜ਼ਾ ਮਾਫ ਹੋ ਜੇ ਜੇ ਹਨਾ?
ਹਾਂਜੀ, ਸਾਨੂੰ ਬਸ ਇਹੀ ਕਿ ਸਾਡਾ ਕਰਜ਼ਾ ਮਾਫ ਹੋ ਜਾਵੇ ਤੇ ਸਾਡੀਆਂ ਪੈਲੀਆਂ ਬਾਰੇ ਸੋਚਿਆ ਜਾਵੇ। ਹੁਣ ਕਣਕ ਤੇ ਪਤਾ ਨਹੀਂ ਕਿ ਬੀਜੀ ਜਾਣੀ ਆ ਕਿ ਨਹੀਂ।
ਕਾਣੇ ਉਹ ਵੀ ਪਤਾ ਨਹੀਂ ਵਾਕਿਆ, ਕਿਉਂਕਿ ਜਦੋਂ ਨਾ ਤਾਂ ਟਰੈਕਟਰ ਆ ਕੋਲ ਤੇ ਪਤਾ ਉਹ ਆਸ ਨਹੀਂ ਹੈਗੀ ਵੀ ਕਣਕ ਵੀ ਬੀਜੀ ਜਾਣੀ ਹੈ ਕਿ ਨਹੀਂ।
ਹਾਂਜੀ,
ਇਹ ਗੱਲ ਸੱਚੀ ਆ ਵੀਰ ਦਾਦਾ ਵੀ ਦਸ ਲੱਖ ਦੇ ਲਗਭਗ ਤੇ ਫਿਰ ਕਰਜ਼ਾਈ ਹੋ ਹੀ ਚੁੱਕੀ ਆ ਨਾ।
ਹਾਂਜੀ ਹਾਂਜੀ ਹਾਂਜੀ
ਤੇ ਕੀ ਹੁਣ ਮੰਗ ਕਰਦੇ ਜੇ, ਕੀ ਹੋਣਾ ਚਾਹੀਦਾ, ਕੀ ਤੁਹਾਡੀ ਖੁਆਇਸ਼ ਆ ਦਿਲ ਦੀ?
ਆਪਾਂ ਤਾਂ ਇਹ ਕਹਿੰਦੇ ਵੀਰੇ ਆਪਣੀਆਂ ਪੈਲੀਆਂ ਬਣ ਜਾਣ, ਫੇਰ ਥੋੜ੍ਹੀ ਜਿਹੀ ਗੱਡੀ ਲੀਹ 'ਤੇ ਆ ਜੇ ਤੇ ਜਿਹੜਾ ਟਰੈਕਟਰ ਆ ਉਹ
ਹੂੰ
ਸਾਡਾ ਕਰਜ਼ਾ ਮਾਫ ਹੋ ਜਾਵੇ
ਛੁੱਟ ਜੇ ਸਾਡਾ, ਤੇ ਕਿਉਂਕਿ ਟਰੈਕਟਰ ਨੂੰ ਵੀ
ਹੂੰ ਹੂੰ ਪਹੁੰਚ ਜਾਣਾ, ਬਿਲਕੁਲ ਜੀ ਬਿਲਕੁਲ,
ਹੌਲੀ ਹੌਲੀ ਦੋ 'ਤੇ ਪਹੁੰਚ ਜਾਣਾ ਵਾ। ਤੇ ਆਪਾਂ ਮੰਗ ਕਰਦੇ ਹਾਂ ਜੀ ਸਾਡੀ ਥੋੜ੍ਹੀ ਜਿਹੀ ਹੈਲਪ ਕੀਤੀ ਜਾਵੇ ਜਿੰਨੀ ਹੋ ਸਕਦਾ,
ਤੇ ਸਰਕਾਰ
ਬਾਂਹ ਫੜੀ ਜਾਵੇ।
ਬਾਂਹ ਫੜੀ ਜਾਵੇ।
ਸਾਡਾ ਕਰਜ਼ਾ ਮਾਫ ਕਰਾ ਦੇ, ਕਿਉਂਕਿ ਫਸਲ ਹੋਊ ਤੇ ਅਸੀਂ ਪੈਸਾ ਲਾਵਾਂਗੇ ਇਸ ਬੈਂਕ ਦਾ, ਜੇ ਫਸਲ ਨਹੀਂ ਹੋਊ ਤਾਂ ਬੈਂਕ ਦਾ ਪੈਸਾ ਕਿੱਥੋਂ ਲਾਵਾਂਗੇ ਆਪਾਂ?
ਹਾਂ, ਕਰਜ਼ਾ, ਹਾਂ ਜੇ ਫਸਲ, ਬਿਲਕੁਲ ਜੀ ਬਿਲਕੁਲ, ਜਦੋਂ
ਕਿਉਂਕਿ ਲਾਇਆ ਉਹ ਵੀ ਨਹੀਂ ਹੋਇਆ ਤੇ ਗਾਂਹ ਕਣਕ ਦੀ ਵੀ ਆਸ ਨਹੀਂ ਹੈਗੀ ਤੇ ਆਪਾਂ ਬੈਂਕ ਦਾ ਕਰਜ਼ਾ ਕਿੱਥੋਂ ਲਾਵਾਂਗੇ?
ਹਾਂ ਬੈਂਕ ਦਾ ਕਰਜ਼ਾ ਕਿੱਥੋਂ ਲਾਵਾਂਗੇ? ਤੇ ਛੇ ਕਿੱਲੇ ਤੇ ਛੇ ਕਿੱਲੇ ਬਰਬਾਦ ਹੋ ਗਈ ਆ, ਮਿੱਟੀ ਰੇਤ ਪੈ ਗਈ ਇਹਨਾਂ ਵਿੱਚ।
ਹਾਂਜੀ ਹਾਂਜੀ ਪਹਿਲਾਂ ਅਸੀਂ ਇੱਕ ਕਿੱਲਾ ਬਣਾਇਆ ਸੀ ਮਸਾਂ, ਉਹ ਹੁਣ ਤੁਹਾਡੇ ਸਾਹਮਣੇ ਪਾਣੀ ਵੇਖ ਲਓ ਕਿੱਦਾਂ ਚੱਲਣ ਡਿਆ।
ਇੱਕ ਕਿੱਲੇ ਤੇ ਦੋ ਲੱਖ, ਟਰਾਂਸਫਾਰਮ ਸਭ ਕੁਝ
ਉਹ ਵੀ ਰੁੜ ਗਿਆ, ਉਹ ਖੰਭੇ ਵੀ ਡਿੱਗ ਗਏ। ਹੁਣ ਉੱਥੇ ਪਤਾ ਨਹੀਂ ਕੀ ਹਾਲ ਚਾਲ ਆ ਤੇ ਕਿੰਨਾ ਪਾਣੀ ਡੂੰਘਾ ਤੇ
ਇਹ ਤਾਂ ਹੁਣ ਵੀਰ ਜੀ ਪਾਣੀ ਸੁੱਕੂਗਾ ਫੇਰ ਹੀ ਪਤਾ ਲੱਗੂਗਾ।
ਦੋ ਹਜ਼ਾਰ ਤੇਈ ਚ ਵੀ ਰੁੜ ਗਿਆ ਸੀ ਨਾ। ਤੇ ਬੜਾ
ਹੁਣ ਪਾਣੀ ਸੁੱਕੂਗਾ ਨਾ ਫਿਰ ਪਤਾ ਲੱਗੂ ਕਿੰਨਾ। ਹੁਣ ਤੇ ਪਾਣੀ ਹੁਣ ਲੈਵਲ ਇੱਕ ਲੈਵਲ ਹੋਇਆ ਪਿਆ ਸਾਰਾ ਹੀ,
ਤੁਹਾਡੀ ਪੈਲੀ ਚ ਨਿਵਾਨ ਹੋ ਗਿਆ ਸੀ ਨਾ। ਹਾਂ, ਇੱਕ ਲੈਵਲ ਹੋਇਆ ਤੇ- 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 ਤੇ ਵਾਹਵਾ ਨੀਵਾਂ ਕਰਤੀ ਸੀ ਜ਼ਮੀਨ ਰੋੜ ਕੇ ਨਾ ਪਾਣੀ, ਕਿੰਨੀ ਉੱਚੀ ਸੀ ਪੈਲੀ ਤੁਹਾਡੀ ਜ਼ਮੀਨ ਤੁਹਾਡੀ।
ਬੜੀ ਜ਼ਿਆਦੀ ਖੂਹ ਪਏ ਪਏ।
ਤੇ ਕਿਉਂਕਿ ਇਹ ਫਾੜ ਜੀ ਜਿਹੜੀ ਇਹਨਾਂ ਦਾ ਇਹਨਾਂ ਦੀ, ਪਰ ਇਹਨਾਂ ਤੇ ਜ਼ਿਆਦਾ ਹੋਇਆ ਕਿਉਂਕਿ ਰੋ- ਫਾਟ ਜੀ ਬਣ ਗਈ ਤੁਹਾਡੀ ਪੈਲੀ ਤੇ।
ਹਾਂ ਹਾਂਜੀ ਜੀ, ਕਿਉਂਕਿ ਉਹ ਨੋਚ ਦਾ ਕਰਕੇ ਨਾ ਐਤਕੀ ਦਰਿਆ ਨੇ ਮੂੰਹ ਐਨੂੰ ਕਰ।
ਪਾਣੀ ਦਾ ਵਹਾਅ ਹੀ ਜ਼ਿਆਦਾ ਇੱਧਰ ਨੂੰ ਸਿੱਧਾ ਹੀ ਲੋਕ ਤੇ ਜਾਂਦਾ ਵਾ।
ਹਾਂ, ਵੇਖੋ ਨੋਜ ਕਰਕੇ ਪਾਣੀ ਦਾ ਵਹਾਅ ਜਿਹੜਾ ਸਾਰਾ ਇਹਨਾਂ ਦੇ ਸਿੱਧਾ ਖੇਤਾਂ ਵੱਲ ਨੂੰ ਸੀ, ਤੇ ਜਿਸ ਕਰਕੇ ਇਹਨਾਂ ਦੀ ਪੈਲੀ 'ਚ ਕਾਫੀ ਜਿਵੇਂ ਆਪਾਂ ਇੱਕ ਝੀਲ ਜੀ ਨਹੀਂ ਬਣ ਜਾਂਦੀ, ਝੀਲ ਜੀ ਤਰ੍ਹਾਂ ਰੂਪ ਧਾਰ ਲਿਆ।
ਦਿਓ, ਸਾਥ ਦਿਓ, ਰਾਸ਼ਨ ਪਾਣੀ ਜੋ ਵੀ ਰਾਸ਼ਨ ਪਾਣੀ ਪਹੁੰਚ ਜਾਂਦਾ।
ਹਾਂਜੀ, ਕਿਤੇ ਕਿਤੇ ਪਹੁੰਚ ਜਾਂਦਾ।
ਰਾਸ਼ਨ ਪਾਣੀ ਵੀਰੇ, ਰਾਸ਼ਨ ਪਾਣੀ ਆਉਂਦਾ ਜ਼ਰੂਰ ਆ।
ਉਹ ਪਿਛਲੇ ਰੰਪ ਤੋਂ ਆਖ ਦਿੰਦੇ ਕਿ ਇਹ ਕੋਈ ਨਹੀਂ ਡੁੱਬਾ ਵੀ, ਤੇ ਉਹ ਫਿਰ ਟਰਾਲੀਆਂ।
ਡੁੱਬੇ ਆ ਖੇਤ ਇਹਨਾਂ ਦੇ, ਡੁੱਬ ਗਏ ਆ ਘਰ, ਵੇਖ ਸਕਦੇ ਆ। ਇਹ ਵੀ ਜਿਹੜਾ ਬੈਠਣਾ ਸ਼ੁਰੂ ਹੋ ਗਿਆ ਆ, ਜਿਹੜੇ ਅੰਦਰ ਫਰਸ਼ਾਂ ਫੁਰਸ਼ਾਂ ਪਾਈਆਂ ਨਾ, ਉਹ ਬਹਿੰਦੀਆਂ ਜਾਂਦੀਆਂ, ਕਿਉਂਕਿ ਅਜੇ ਇਹਨਾਂ ਲੋਕਾਂ ਦਾ ਬਹੁਤ ਸਹਿਯੋਗ ਸਾਥ ਦੇਣ ਦੀ ਲੋੜ ਆ।
ਮਹਿੰਗੇ ਜਾਂਦੇ।
ਇਹਨਾਂ ਵਰਗੇ ਹੋਰ ਲੋਕ ਬਹੁਤ ਆ ਜਿਹੜੇ ਪਾਣੀ ਦੀ ਮਾਰ ਹੇਠ ਆਏ ਆ।
ਕਿਉਂਕਿ ਕਈਆਂ ਦੀਆਂ ਫਸਲਾਂ ਇੱਧਰ ਵਾ, ਘਰ ਵਿਚਾਰਿਆਂ ਦੇ ਸੁੱਕੇ ਥਾਂ ਤੇ ਆ, ਉਹਨਾਂ ਦੀ ਵੀ ਹੈਲਪ ਨਹੀਂ ਹੁੰਦੀ, ਸਾਡੇ ਨਾਲ ਹੀ ਆਵੇ ਬੈਕਾਂ ਵਾ।
ਤੇ ਹੁਣ ਵੇਖੋ, ਕਈ ਬੰਦੇ ਆਂਦੇ ਯਾਰ ਤੁਸੀਂ ਸੁੱਕੀ ਥਾਂ ਤੇ ਬੈਠੇ ਆ ਭਾਈ, ਕਿਉਂਕਿ ਇਹਨਾਂ ਵਿਚਾਰਿਆਂ ਨੇ ਮੁੱਲ ਥਾਂ ਲੈ ਕੇ ਆਪਦਾ ਐ ਸਾਈਡ ਤੇ ਬਣਾਇਆ ਵੀ ਚਲੋ ਪਾਣੀ ਤੋਂ ਕੋਈ ਆਪਦਾ ਬੰਨ ਦੇ ਨੇੜੇ ਰਵਾਂਗੇ, ਆਪਦਾ ਬਚਾਅ ਕਰ ਲਾਂਗੇ। ਤੇ ਆਹ ਵੇਖੋ ਬੱਚੇ ਕਿਵੇਂ ਮਾਰਿਆ, ਕਿਉਂਕਿ ਆਹ ਸੜਕ ਆ ਉਹ ਘਰਾਂ ਤੱਕ ਜਾਂਦੀ ਆ। ਵੇਖੋ ਕਿਵੇਂ ਜਿਹੜੇ ਡੁੱਬੇ ਹੋਏ ਆ। ਪੁੱਤ ਨਾ ਆ ਜਾਓ ਬਾਹਰ। ਇਸ ਕਰਕੇ ਇਹਨਾਂ ਲੋਕਾਂ ਦਾ ਖਿਆਲ ਰੱਖਿਆ ਜਾਵੇ, ਇਹਨਾਂ ਨੂੰ ਡੁੱਬਦਿਆਂ ਨੂੰ ਬਚਾਇਆ ਜਾਵੇ, ਇਹਨਾਂ ਦੀ ਬਾਂਹ ਫੜੀ ਜਾਵੇ।
ਓਏ ਨਾ ਕਰੋ।
ਪੁੱਤ ਆ ਜਾਓ, ਪਾਣੀ ਡੂੰਘਾ ਅੱਗੇ ਤਾਂ ਚੱਲ ਜਾ ਜੇ। ਤੇ ਪਾਣੀ ਬਾਈ ਜੀ ਚੜ੍ਹਦਾ ਜਾ ਰਿਹਾ। ਆਵੇ ਇੱਟਾਂ ਲਾਈਆਂ ਭੈ ਵੀਰ ਨੇ, ਭੈਣ ਨੇ ਇੱਟਾਂ ਰੱਖੀਆਂ। ਕੀ ਨਿਸ਼ਾਨੀ ਰੱਖੀ ਸੀ ਤੁਸੀਂ?
ਅਸੀਂ ਵੀਰੇ ਇੱਟਾਂ ਰੱਖੀਆਂ ਸੀ ਤੇ ਸਵੇਰੇ
ਇੱਟਾਂ ਲਾਈਆਂ ਸੀ ਜੀ।
ਪੁੱਤ ਇਹਨੂੰ
ਆ ਵੇਖੋ ਆ ਇਹ ਤੋਂ ਅੱਗੇ ਕਿੰਨਾ ਚੜ ਗਿਆ।
ਉਹ ਇੱਟਾਂ ਦੀ ਨਿ- ਹਾਂਜੀ, ਸਵੇਰ ਦੀ ਜਿਹੜੀ ਆ ਇੱਕ ਫੁੱਟ ਪਾਣੀ ਹੋਰ ਤਾਂ ਚੜ ਗਿਆ।
ਇਹ ਤੋਂ ਇੱਕ ਫੁੱਟ ਤਾਂ ਚੜ ਗਿਆ ਪਾਣੀ। ਹਾਂਜੀ,
ਦੇਖੋ ਇਹ ਇਹਨਾਂ ਦਾ ਇਹ ਕੋਈ ਡਿੱਪ ਨਹੀਂ, ਇਹਨਾਂ ਦੇ ਆਪਦੇ ਜਿਹੜੇ ਦਰਿਆ ਦੇ ਕੰਢੇ ਤੇ ਰਹਿੰਦੇ ਆ ਨਾ ਲੋਕ, ਆਈਆਂ ਪਤਾ ਲੱਗਦਾ ਵੀ ਪਾਣੀ ਵੱਧਦਾ ਕਿ ਘਟਦਾ। ਹੁਣ ਪਾਣੀ ਵੱਧ ਰਿਹਾ ਕਿ ਨਾ?
ਕਿਉਂਕਿ ਜਿਉਂ ਹਾਂਜੀ ਵੱਧ ਰਿਹਾ, ਜਿਉਂ ਜਿਉਂ ਇੱਧਰ ਪਾਣੀ ਵੱਧਦਾ ਤਿਉਂ ਤਿਉਂ ਸਾਡੀ ਉਹ ਭਰਤੀ ਥੱਲੇ ਬਹਿੰਦੀ ਜਾਂਦੀ ਕਮਰਿਆਂ ਦੀ।
ਉਹ ਕ- ਕਮਰਿਆਂ ਦੀ।
ਹਾਂਜੀ ਹਾਂਜੀ, ਸਾਨੂੰ ਇਹੀ ਟੈਨਸ਼ਨ ਆ ਕਿ ਸਾਡੇ ਉਹ ਥੱਲੇ ਥੱਲੇ ਨਾ ਬਹਿ ਜਾਣ।
ਬਿਲਕੁਲ ਜੀ, ਵੀ ਘਰ ਕਿਤੇ ਫਿਰ ਨਾ ਢੇਰ ਢੇਰੀ ਹੋ ਜੇ।
ਹਾਂ
ਇਹ ਵੀ ਬੜੀ ਵ- ਵੱਡੀ ਮੁਸੀਬਤ ਆ ਜੀ, ਕਿਉਂਕਿ ਇੱਕ ਵਾਰ ਮਸਾ ਬਣਦਾ ਵਾ, ਵਾਰ-ਵਾਰ ਨਹੀਂ ਆਈ ਸੀ ਆਪਾਂ।
ਹਾਂਜੀ
ਤੇ ਲੋਕਾਂ ਨੇ ਸਹਿਯੋਗ ਦਿੱਤਾ ਸੀ ਨਾਲ ਆਪਣਾ ਬਲਜੀਤ ਸਿੰਘ, ਉਹ ਵੀਰ, ਸਾਰੇ ਵੀਰਾਂ ਨੇ ਰਲ ਮਿਲ ਕੇ ਇਹਨਾਂ ਦਾ
ਹਾਂਜੀ, ਉਹਨਾਂ ਨੇ ਅਕਾਲ ਚੈਨਲ ਵਾਲਿਆਂ ਸਾਡਾ ਬਣਾਤਾ, ਸਾਡੇ ਤੋਂ ਕਿੱਥੇ ਬਣਨਾ ਸੀ, ਬਣਨਾ ਹੀ ਨਹੀਂ ਸਾਡੇ ਤੋਂ।
ਕਿੱਥੇ ਬਣਨਾ ਸੀ। ਇਹ ਲੋਕ ਬਾਈ ਜੀ ਬੜੇ ਹੜ੍ਹਾਂ ਦੀ ਮਾਰਾਂ 'ਚ ਖਤਮ ਹੋਏ ਪਏ ਆ ਜੀ। ਇਹਨਾਂ ਦਾ ਸਾਥ ਦਿਓ, ਵੀਡੀਓ ਸ਼ੇਅਰ ਕਰੋ। ਬਾਕੀ ਕਿਸੇ ਨੇ ਕੰਟੈਕਟ ਕਰਨਾ ਹੋਵੇ ਤਾਂ ਆਪਣਾ ਨੰਬਰ ਕਿੰਨਾ ਵਾ, ਕਿਸੇ ਨੇ ਸੰਪਰਕ ਕਰਨਾ ਹੋਵੇ ਮਾਤਾ ਦਾ?
ਨੰਬਰ ਹੈਗਾ ਉਨਾਨਵੇਂ ਛੇ ਤਿਰਾਸੀ ਤੀਹ ਇੱਕ ਚੌਦਾਂ।
ਇਹ।